ਹਾਂ ਮਰੀਆਵਲੀ ਜਨ ਦੇ ਸੁਣਾਵਾ ਹਾਂ ਹਾਂ ਬਾਹਲੀ ਗੱਲ ਸਵਾਰੇ ਸਵਾਲ ਜਾ ਜੇ ਪੂਰੇ ਲੈ ਇੱਥੋਂ ਸੀ ਟੱਪੇ ਉੱਲ ਚੜੇ ਗੱਡੀ ਉੱਚੋਂ ਮੰਡੀ ਉੱਚੋਂ ਮੰਡੀ ਰੇਲ ਗੱਡੀ ਅੱਛਾ 3 ਵਜੇ ਆਉਂਦੀ ਹੁੰਦੀ ਗੰਡੇ ਤੇ ਪਕੌੜੇ ਗੰਡੇ ਦੇ ਪਕੌੜੇ ਇਹ ਇਹੇ ਹੀ ਪਕੌੜੇ ਅੱਛਾ ਠੀਕ ਹੈ ਇਹ ਜਿੰਨਾ ਪੈਸੇ ਵਾਲਾ ਉਹਨੇ ਨੂੰ ਵੱਧ ਭੁੱਖ ਵਸੀ ਠੀਕ ਹੈ ਜੀ ਵੀ ਹੋਰ ਵੀ ਹੋਰ ਵੀ ਹੋਰ ਵੀ ਭੋਜਨ ਉੱਠੇ ਭੋਜਨ ਇੱਥੇ ਵੀ ਆ ਹਾਂਜੀ ਭਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੈਂ ਤੁਹਾਡਾ ਆਪਣਾ ਬਿੱਟੂ ਬੇਪਰਵਾ ਤੇ ਅੱਜ ਅਸੀਂ ਖੜੇ ਆ ਇਸ ਵਕਤ ਢਿੱਲਮਾਲੇ ਨਾਲੇ ਦੇ ਉੱਪਰ ਕਹਿ ਦਿੰਨੇ ਆ ਪਾ ਇਸ ਪਾਸੇ ਜਗ੍ਹਾ ਜਿਆਦਾਤਰ ਸੁੰਨਾ ਜਿਹਾ ਰਸਤਾ ਹੀ ਹੁੰਦਾ ਯਾਰ ਤਰ ਤੇ ਪਸ਼ੂ ਟੁੱਕਰ ਵਾਲਾ ਬੰਦਾ ਜਿਆਦਾਤਰ ਇੱਧਰ ਆਉਂਦਾ ਰਹਿੰਦਾ ਮਿਹਨਤੀ ਜਿਹੜੇ ਹੁੰਦੇ ਨਾ ਕੰਮ ਇਹ ਉਹ ਲੋਕ ਉਹ ਇੱਧਰ ਨੂੰ ਜਿਆਦਾਤਰ ਆਉਂਦੇ ਰਹਿੰਦੇ ਨੇ ਤੇ ਇਸ ਵਕਤ ਮੈਨੂੰ ਮਿਲੇ ਨੇ ਇੱਥੇ ਬਾਪੂ ਹੁਣੀ ਗੱਲਾਂ ਬਾਤਾਂ ਕਰਦੇ ਨਾਲ ਬਹੁਤ ਘੈਂਟ ਘੈਂਟ ਗੱਲਾਂ ਬਾਤਾਂ ਕਰਦੇ ਨੇ ਇਹ ਤੇ ਪਹਿਲਾਂ ਆਪਾਂ ਨਾਂ ਪੁੱਛ ਲਈ ਬਾਪੂ ਹੀ ਨਾਂ ਕੀ ਤੁਹਾਡਾ ਜੀ ਕੁੰਡਾ ਸਿੰਘ ਕੁੰਡਾ ਸਿੰਘ ਤੇ ਕਿੰਨਾ ਟ ਸ਼ਤ 8 ਸਾਲ ਹੋ ਗਏ 7 8 ਸਾਲ ਹੋ ਗਏ ਹਨ ਤੇ ਕਿਵੇਂ ਚੱਲ ਰਿਹਾ ਕਾਰੋਬਾਰ ਫਿਰ ਅੱਜਕੱਲ ਕਾਰੋਬਾਰ ਠੀਕ ਹੈ ਜੀ ਬੋਲ ਗਈ ਜਿਵੇਂ ਹੁਣ ਤੁਹਾਨੂੰ ਪਤਾ ਪਾਪੂ ਤੁਸੀਂ ਇਸ ਕਾਰੋਬਾਰ ਦੇ ਵਿੱਚ ਪਏ ਹੋਏ ਹੋ ਹਨ ਤੇ ਕਿਹੜੇ ਮਾਲ ਦੀ ਡਿਮਾਂਡ ਜਿਹੜੀ ਰਹਿੰਦੀ ਜ਼ਿਆਦਾਤਰ ਹੁਣ ਡਿਮਾਂਡ ਤਾਂ ਜੀ ਹੁਣ ਕਾਲੇ ਦੀ ਵੱਧਾ ਕਾਲੇ ਦੀ ਵੱਧਾ ਮੰਡੀਆਂ ਤੇ ਤੁਸੀਂ ਜਾਣਦੇ ਹੋ ਹਾਂ ਜੀ ਤੇ ਜਦੋਂ ਫਿਰ ਬਾਪੂ ਮੰਨ ਕੇ ਚੱਲ ਪੋ ਕਈ ਵਾਰ ਕੀ ਹੁੰਦਾ ਜਿਵੇਂ ਪਸ਼ੂ ਟੁੱਕਰ ਜਿਹੜਾ ਬੰਦਾ ਰੱਖਦਾ ਉਹਨੂੰ ਜ਼ਿਆਦਾਤਰ ਨੌਲੇਜ ਵੀ ਹੁੰਦੀ ਆ ਕਈ ਵਾਰ ਜਿਵੇਂ ਹੁਣ ਪਸ਼ੂ ਟੁੱਕਰ ਦੇ ਇੱਕ ਵੀ ਦਰਦ ਦਾ ਕੋਠ ਖੜਿਆ ਜਾਂ ਕੁਝ ਹੋਰ ਇਦਾਂ ਦਾ ਕੋਈ ਵਾਰ ਕੋ ਹੁੰਦਾ ਉਹਦਾ ਫਿਰ ਜਿਹੜਾ ਲਾਜ ਤੁਸੀਂ ਆਪ ਕਰਦੇ ਹੋ ਜਾਂ ਫਿਰ ਕੋਈ ਮੰਨ ਲਓ ਬਾਹਰੋਂ ਅੰਦਰੋਂ ਕਰਾਉਣੇ ਹੁੰਦੇ ਆ ਜੀ ਪਹਿਲੀ ਗੱਲ ਤਾਂ ਅਸੀਂ ਆਪ ਹੀ ਕਰ ਲੈਨੇ ਆ ਅੱਛਾ ਆਪ ਕਰ ਲੈਨੇ ਆ ਜਰਦਾ ਹੁਣ ਲੱਗ ਗਿਆ ਹਾਂਜੀ ਜਰਦਾ ਮਲੋ ਹਾਂਜੀ ਤੇ ਪਊਏ ਚ ਪਾ ਲੋ ਆਇ ਹਲਾ ਲੋ ਦੇ ਮੂੰਹ ਚ ਪਾ ਦੰ ਠੀਕ ਹੈ ਠੀਕ ਹੈ ਜਰਦਾ ਫਿਰ ਕਾਚ ਮਲਾਉਨੇ ਤੁਸੀਂ ਦੁੱਧ ਚ ਦੁੱਧ ਦੇ ਚ ਮਲਾ ਮੁੰਡੇ ਵਾਲੇ ਠੀਕ ਹੈ ਠੀਕ ਹੈ ਉਹਦੇ ਨਾਲ ਫਿਰ ਜਿਹੜਾ ਦਰਦ ਆ ਉਹ ਚੱਕਿਆ ਜਾਊ ਹਾਂਜੀ ਲੈ ਵੀ ਮਿੱਤਰੋ ਤੁਹਾਡੇ ਲਈ ਇੱਕ ਨਵੀਂ ਗੱਲ ਤੇ ਖਾਸ ਕਰਕੇ ਮੇਰੇ ਲਈ ਵੀ ਇਹ ਗੱਲ ਨਵੀਂ ਹੋਈ ਆ ਅਭੀ ਜੇ ਕਿਸੇ ਪਸ਼ੂ ਦੇ ਦਰਦ ਹੁੰਦਾ ਹੋਵੇ ਖਾਸ ਕਰਕੇ ਇਹਨਾਂ ਦੇ ਇਹਨਾਂ ਦੀ ਹੁੰਦਾ ਨਾ ਬਾਪੂ ਯਾਰ ਤਰ ਤਾ ਵੀ ਜੇ ਕਿਸੇ ਬੱਕਰੀ ਦੇ ਦਰਦ ਹੁੰਦਾ ਹੋਵੇ ਕਹਿੰਦੇ ਵੀ ਉਹਦੇ ਲਈ ਖਾਸ ਕਰਕੇ ਦੁੱਧ ਦੇ ਵਿੱਚ ਜਿਹੜਾ ਆਮ ਤੌਰ ਤੇ ਲੋਕ ਜਿਹੜੇ ਜਰਦਾ ਵਗੈਰਾ ਲਾਉਂਦੇ ਆ ਤਮਾਕੂ ਜਿਵੇਂ ਆਪਾਂ ਬੋਲ ਦਿੰਨੇ ਆ ਨਾ ਤਮਾਕੂ ਨੂੰ ਕਹਿੰਦੇ ਮਲਕੇ ਜਿਵੇਂ ਉਸ ਤਰ੍ਹਾਂ ਤੇ ਉਹਨੂੰ ਦੁੱਧ ਦੇ ਵਿੱਚ ਪਾਉਣਾ ਇੱਕ ਛੋਟਾ ਜਿਹਾ ਜਿਵੇਂ ਪਉ ਆਦੀ ਕੁਛ ਵੀ ਤੁਸੀਂ ਲੈ ਲਓ ਭਾਂਡਾ ਤੇ ਉਹਦੇ ਨਾਲ ਫਿਰ ਜਿਹੜਾ ਉਹਨੂੰ ਪਿਆਦੋ ਤੇ ਕਹਿੰਦੇ ਦਰਦ ਜਿਹੜਾ ਕਿੰਨੇ ਸਮੇਂ ਚ ਬਾਪੂ ਠੀਕ ਹੋ ਜਾਂਦਾ ਫਿਰ ਇਹ 20 ਮਿੰਟਾਂ ਕੀ 20 ਮਿੰਟਾਂ ਚ ਹੋ ਜਾਂਦਾ ਕਦੇ ਫਿਰ ਬਾਪੂ ਪਹਿਲਾਂ ਜਦੋਂ ਤੁਸੀਂ ਨਵੀਂ ਉਮਰ ਦੇ ਮੁੰਡੇ ਸੀ ਜਦੋਂ ਉਦੋਂ ਕਦੇ ਐ ਨਹੀਂ ਲੱਗਿਆ ਵੀ ਆਪਾਂ ਵੀ ਕੋਈ ਐਦਾਂ ਦਾ ਕੰਮ ਕੋਈ ਹੋਰ ਕਰਨਾ ਜਾਂ ਇਹ ਚ ਮਜ਼ਦੂਰੀ ਸੀ ਜਾਂ ਕਿਵੇਂ ਆਉਣਾ ਪੈਗਾ ਇੱਧਰ ਮਜ਼ਦੂਰੀ ਤਾਂ ਹੁਣ ਪਾਈ ਪਹਿਲਾਂ ਪੱਲੇਦਾਰੀ ਕਰਦੇ ਸੀ ਸਾਢੀ ਕਰਦੇ ਸੀ ਠੀਕ ਹੈ ਉਹਦਾ ਹੁਣ ਸਮਾਂ ਨੇ ਰਹਾ ਚਾਰ ਪਸ਼ੂਆ ਲਈ ਫਿਰਦੇ ਬਸ ਟਾਈਮ ਪਾਸ ਹੋ ਜਾਂਦਾ ਠੀਕ ਹੈ ਹਾਂ ਜੀ ਤੇ ਮੰਨ ਲਓ ਵੀ ਵਧੀਆ ਜਿਹੜਾ ਕਾਰੋਬਾਰ ਨੂੰ ਚੱਲ ਰਿਹਾ ਹਾਂ ਜਿਹੜੇ ਹੁਣ ਦੇ ਮੁੰਡੇ ਨੇ ਮੁੰਡੇ ਵੀ ਨੇ ਵਿੱਚ ਕੁੜੀਆਂ ਵੀ ਨੇ ਇਸ ਤਰ੍ਹਾਂ ਦੇ ਜਿਹੜੇ ਕਹਿੰਦੇ ਆ ਵੀ ਆਈਲਰਸ ਕਰਕੇ ਬਾਹਰ ਜਾਣਾ ਉਹਨਾਂ ਦੇ ਲਈ ਕੋਈ ਸੁਨੇਹਾ ਕੋਈ ਇਹੋ ਜਿਹਾ ਬਪੂ ਜਿਵੇਂ ਹੁਣ ਤੁਸੀਂ ਵੀ ਕਾਰੋਬਾਰ ਕਰਦੇ ਹੋ ਹਾਂ ਹਾਂ ਘਰ ਪਰਿਵਾਰ ਆਪਣਾ ਇੱਧਰ ਵੀ ਤੁਰੀ ਜਾਂਦਾ ਨਾ ਤੁਸੀਂ ਵੀ ਬਲੇ ਟਾਈਮ ਟਪਾਏ ਨੇ ਉਸ ਤਰ੍ਹਾਂ ਤੇ ਉਹਨਾਂ ਵਾਸਤੇ ਸੁਨੇਹੇ ਉਹਨਾਂ ਵਾਸਤੇ ਕਿਵੇਂ ਜਿਵੇਂ ਹੁਣ ਨਵੀਂ ਉਮਰ ਦੇ ਮੁੰਡੇ ਕੁੜੀਆਂ ਨੇ ਉਹਨਾਂ ਨੇ ਹੁਣ ਸਾਰਿਆਂ ਨੇ ਇੱਕੋ ਹੀ ਅੱਖ ਰੱਖ ਰਹੀ ਆ ਵੀ ਮੈਂ ਤਾਂ ਬਾਹਰ ਜਾਣਾ ਬਾਹਰ ਜੀ ਕੱਕਾ ਬਰਦਾ ਕੀ ਹੈ ਹਾਂਜੀ ਇਹ ਜਿੰਨਾ ਪੈਸੇ ਵਾਲੇ ਉਹਨੇ ਵੱਧ ਭੁੱਖ ਵਸੀ ਠੀਕ ਹੈ ਜੀ ਵੀ ਹੋਰ ਵੀ ਹੋਰ ਵੀ ਹੋਰ ਵੀ ਭੋਜਨ ਉੱਥੇ ਭੋਜਨ ਇੱਥੇ ਵੀ ਹੈ ਬਿਲਕੁਲ ਉੱਥੇ ਬਾਹਰ ਗਈ ਨੀ ਹੱਡੀਆਂ ਵੀ ਨੀ ਉਹਨੀਆਂ ਇੱਥੇ ਜੇ ਮਰ ਗਿਆ ਆਪਣੇ ਘਰਾਂ ਚ ਹੱਡੀਆਂ ਆਪਣੇ ਪਿੰਡ ਚ ਫੂਕਦਾ ਦੇਉਗਾ ਬਿਲਕੁਲ ਬਿਲਕੁਲ ਹੁਣ ਜਿਵੇਂ ਆਪਾਂ ਜੇ ਗੱਲ ਕਰੀਏ ਜਿਵੇਂ ਹੁਣ ਕਈ ਹੁੰਦੇ ਨੇ ਧੀ ਪੁੱਤ ਇਸ ਤਰ੍ਹਾਂ ਦੇ ਜਿਹੜੇ ਬਾਹਰ ਨੂੰ ਚੱਲ ਜਾਂਦੇ ਆ ਪਰ ਕਹਿੰਦੇ ਅਸੀਂ ਮਾਂ ਪਿਓ ਨੂੰ ਪਿਆਰ ਕਰਦੇ ਆ ਹੂੰ ਪਰ ਗੱਲ ਇਹ ਹੈ ਵੀ ਜੇ ਹੁਣ ਮਾਂ ਪਿਓ ਨੂੰ ਅੱਧੀ ਰਾਤ ਨੂੰ ਵੇਲੇ-ਕਵੇਲੇ ਕੋਈ ਲੋਡ ਪੈ ਜੇ ਤਾਂ ਕੀ ਗੱਲ ਹੋ ਪਹੁੰਚ ਜਾਣਗੇ ਬਿਲਕੁਲ ਨਹੀਂ ਆ ਸਕਦੇ ਬਿਲਕੁਲ ਨਹੀਂ ਆ ਸਕਦੇ ਵੀ ਉਸ ਤਰ੍ਹਾਂ ਦੀ ਗੱਲਬਾਤ ਕਰਦਾ ਥੋੜੇ ਵੀ ਜੇ ਕੋਈ ਲਾਣੇ ਵਿੱਚੋਂ ਜੇ ਕੋਈ ਜਵਾਕ ਬਾਹਰ ਜਾਂਦਾ ਹੁੰਦਾ ਤਾਂ ਫਿਰ ਉਹਨੂੰ ਤੁਸੀਂ ਕੀ ਸਨੇਹਾ ਦਿੰਨੇ ਹੁੰਨੇ ਹੋ ਤੁਹਾਡੇ ਗੈਰ ਜੀ ਕੋਈ ਹਾਂ ਜਿੱਦਾਂ ਕੋਈ ਗਿਆ ਨਹੀਂ ਹੈ ਠੀਕ ਹੈ ਜੋਰ ਸਿੰਘ ਗਏ ਉਹ ਕੀ ਜਾਊਗਾ ਤੇ ਬਾਪੂ ਫਿਰ ਕੋਈ ਵਿਆਹ ਲਈ ਕੋਈ ਨਹੀਂ ਜੀ ਯਾਦ ਤਾਜ਼ੀ ਕਰ ਜੇ ਵੀ ਤੇਰੇ ਵਿਆਹ ਵਾਲੇ ਟਾਈਮ ਦੀ ਗੱਲ ਸੀ ਅੱਛਾ ਮੇਰੀ ਵੇਹ ਵਾਲੇ ਹਾਂ ਨਿੱਕੀ ਜੀ ਗੱਲ ਹਾਂ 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 ਮੇਰੀ ਆਵਲੀ ਜਾਨ ਦੇ ਸੁਣਾ ਮੈਂ ਹਾਂ ਹਾਂ ਬਾਲੀ ਗੱਲ ਸਵਾਰ ਸਵਾਲ ਜਾ ਜੇ ਪੂਰੇ ਲੈ ਇੱਥੋਂ ਸੀ ਟੱਪੇ ਉਰ ਚੜੇ ਗੱਡੀ ਪੁੱਚੋ ਮੰਡੀ ਪੁੱਚੋ ਮੰਡੀ ਰੇਲ ਗੱਡੀ ਅੱਛਾ 3 ਵਜੇ ਆਉਂਦੀ ਹੁੰਦੀ ਅੱਛਾ ਨੇੜੇ ਜੇ ਨਵਾਜੋ ਬਾਈ ਜਦੋਂ ਠੀ ਤੇ ਛਣ ਤੇ ਉੱਤਰ ਗਏ ਹਾਂਜੀ ਉੱਥੇ ਮੂਰੇ ਆ ਗਈ ਟਰਾਲੀ ਅੱਛਾ ਜੀ ਕੁਛ ਦਾ ਟਰਾਲੀ ਚੜ ਗਈ ਕੁਛ ਕੱਚਾ ਰਾਹ ਸੀ ਪੈਦਲ ਟੱਪੇ ਅੱਛਾ ਹਾਂ ਜਦ ਜਾਂਦੇ ਗਈ ਬੱਲੇ ਬੱਲੇ ਜਾਨ ਆ ਗਈ ਜਾਨ ਆ ਗਈ ਅਕੇ ਰੋਟੀ ਜਨੂ ਕਾ ਜੀ ਇਹ ਕਿ ਕੀ ਗੰਡੇ ਦੇ ਪਕੌੜੇ ਗੰਡੇ ਦੇ ਪਕੌੜੇ ਇਹ ਇਹ ਹੀ ਪਕੌੜੇ ਅੱਛਾ ਲੋਕਾਂ ਠੀਕ ਹੈ ਆ ਖਾਣੇ ਜੀ ਹਾਂਜੀ ਅਕੇ ਵੀ ਚੜ ਕੇ ਬਰਾਤ ਨੂੰ ਰੋਟੀ ਵਧੀਆ ਜਿਹੜੀਆਂ ਠੀਕ ਹੈ ਜੀ ਕੀ ਬਣਾਈਏ ਹਾਂਜੀ ਅਕੇ ਜੀ ਪੇਠਾ ਬਣਾਓ ਅੱਛਾ ਜੀ ਬਾਜੀ ਵੱਟ ਤੋਂ ਵੱਟ ਜੋਰ ਲਾ ਕੇ ਪੇਠਾ ਖਵਾਤਾ ਹਾਂਜੀ ਬਾਜਾ ਜਿਆਕਾਰ ਹੋਗੀ ਅੱਛਾ ਐਨਾ ਕੀ ਕੁਛ ਹੁੰਦਾ ਸੀ ਬਹੁਤ ਸਹੀ ਕੁਛ ਹੁੰਦਾ अच्छा ਜਿਹੜਾ ਹੁੰਦਾ ਲੱਡੂ ਮਿੱਠਾ ਹਾਂਜੀ ਇੱਕ ਤਾਂ ਢਿੱਗ ਢਿੱਗੀਆਂ ਹੁੰਦੀਆਂ ਠਾਲੀਆਂ ਅੱਛਾ ਜੀ ਇੱਕ ਠਾਲੀ ਧਰਦਾ ਜਾਂਦਾ ਇੱਕ ਐਡਾ ਗਲਾਸ ਪਾਣੀ ਦਾ ਤਾਂ ਧਰਦਾ ਜਾਂਦਾ ਇੱਕ ਕੋਲੇ ਵਾਠਲੀ ਹੁੰਦੀ ਹਾਂਜੀ ਮਿੱਟੀ ਦੀ ਹਾਂਜੀ ਉਹ ਲੱਡੂ ਠਾਲੀ ਦੇ ਵਿੱਚ ਆਏ ਮਾਰਦੇਗੇ ਡਲਾਵਾਈ ਦਾ ਹੁੰਦਾ ਅੱਛਾ ਠੀਕ ਹੈ ਅੱਛਾ ਅਸੀਂ ਭੰਦੇ ਅਸੀਂ ਵੀ ਨਹੀਂ ਸੀ ਗੱਭਰੂ ਸੀ ਫਿੱਟ ਕੀ ਜਾਂਦੇ ਠੀਕ ਹੈ ਗੁੜ ਕਨ ਸੀ ਤੇ ਜਿਵੇਂ ਬਾਪੂ ਪਹਿਲਾਂ ਨਾ ਜਿਹੜੇ ਬੰਦੇ ਹੁੰਦੇ ਸੀ ਯਾਰ ਤਰ੍ਹਾਂ ਕਹਿੰਦੇ ਖਰਾਗ ਬੜੀ ਖੁੱਲੀ ਸੀ ਵਿੱਚ ਵਿੱਚ ਕਹਿੰਦੇ ਕਈਆਂ ਨੂੰ ਤਾਂ ਵੀ ਕੜਾ ਖਾਣਾ ਵੀ ਕਹਿੰਦੇ ਸੀ ਕਹਿੰਦੇ 2-2 3-3 ਕਿਲੋ ਬੰਦੇ ਕੜਾ ਖਾ ਜਾਂਦੇ ਖਾ ਜਾਂਦੇ ਸੀ ਹਨਾ ਖਾ ਜਾਂਦੇ ਉਦੋਂ ਤਾਂ ਕੋਈ ਤੁਹਾਡੇ ਨਾਲ ਦਾ ਕੋਈ ਬੰਦਾ ਹੈਗਾ ਸੀ ਸੱਪ ਕੋਈ ਇਹੋ ਜਿਹਾ ਹਜੇ ਹੈਗਾ ਹਜੇ ਹੈਗਾ ਖਾ ਜਾਂਦਾ ਉਹ ਕਹਿੰਦਾ ਕਿਲੋ ਕਿਉਂ ਵੀ ਇਹ ਖਾ ਜੋ ਯਾਰ ਪਹਿਲਾਂ ਟਮਾਟਾ ਹੈ ਬੰਦਾ ਇੱਦਾਂ ਨਹੀਂ ਹੈ ਤੇ ਹੁਣ ਨਾਲ ਨਾਲ ਬਾਪੂ ਨਾਲ ਵੀ ਗੱਲਬਾਰ ਸਾਂਝੀ ਕਰਦਾ ਮੈਂ ਕਿ ਮੈਂ ਉਹਨਾਂ ਦੇ ਵੀ ਲਾਉਣਾ ਹੁਣ ਨਾਲ ਨਾਲ ਤੇ ਹੇ ਬਾਪੂ ਸਸਰੀ ਘਰ ਤੇ ਆਏ ਦੱਸੋ ਪਹਿਲਾ ਵੀ ਨਾਮ ਕੀ ਹੈ ਤੁਹਾਡਾ ਨਾਮ ਦਰਸ਼ਨ ਸਿੰਘ ਦਰਸ਼ਨ ਸਿੰਘ ਦਰਸ਼ਨ ਸਿੰਘ ਬਾਪੂ ਦਾ ਨਾਂ ਤੇ ਬਾਪੂ ਨਾਲ ਇੱਕ ਗੱਲਬਾਤ ਕਰਦੇ ਆਂ ਪੁਰਾਣੀ ਯਾਦਗਾਰ ਸਾਂਝੀ ਕਰਾਂਗੇ ਬਾਪੂ ਜੀ ਨਾਲ ਤੁਹਾਡਾ ਵਿਆਹ ਹੋਇਆ ਦੇਖ ਦਿਖਾਈ ਹੋਈ ਸੀ ਕਾਈ ਮੜ ਤੇ ਆਹੀਂ ਮੜ ਤੇ ਤੇ ਚਾਚੂ ਜੀ ਹੈਗਾ ਸੀ ਉਦੋਂ ਕਿੰਨਾ ਚਾਹ ਜਿਵੇਂ ਹੁੰਦੇ ਮੁੰਡਿਆਂ ਨੂੰ ਹੁੰਦਾ ਵੀ ਵਿਆਹ ਕਰਾਉਣ ਦਾ ਬੜਾ ਚਾਹ ਉਹਦਾ ਕੋਈ ਚਾਹ ਨਹੀਂ ਸੀ ਉਹਦਾ ਕੋਈ ਚਾਹ ਨਹੀਂ ਸੀ ਤੇ ਕਿਵੇਂ ਜੇ ਮਹੌਲ ਰਿਹਾ ਜਦੋਂ ਮੰਨ ਲਓ ਪਹਿਲੀ ਵਾਰ ਦੇਖਿਆ ਕਿਵੇਂ ਜੇ ਲੱਗਿਆ ਬਹੂ ਨੂੰ ਮੇਰਾ ਤਾਂ ਭਾਈ ਵਿਆਹ ਹੋਣ ਗਿਆ ਸੀ ਅੱਛਾ ਤੇ ਉੱਤੇ ਉਹਨਾਂ ਦਾ ਹੋ ਗਿਆ ਸਾਡਾ ਗਣਾ ਉਹ ਕਹਿੰਦੇ ਇਹਨੂੰ ਵੀ ਤੋੜਦੇ ਆਪਾਂ ਅੱਛਾ ਨਹੀਂ ਤੋੜਦਾ ਆ ਹੀ ਹੋ ਗਿਆ ਨਹੀਂ ਹੋ ਗਿਆ ਤੇ ਬਾਪੂ ਹੁਣ ਕਾਰੋਬਾਰ ਫਿਰ ਨਾਲ ਇਹਦੇ ਹੋਰ ਕੀ ਕੀ ਚੱਲਦਾ ਮੁੰਡਾ ਵਸ ਦੇੜੀ ਤੇ ਪੜਾਂਦਾ ਅੱਛਾ ਦੋ ਮੁੰਡੇ ਆਰੇ ਪੜ੍ਹ ਗਿਟਾ ਠੀਕ ਹੈ ਜੀ ਹੋਊਗਾ ਦੋਨਾਂ ਕੰਮ ਕਰਦੇ ਅੱਛਾ ਦੋਨੇ ਇਹ ਮੰਨ ਲਓ ਇਹੀ ਕੰਮ ਕਰ ਰਹੇ ਜਿਹੜਾ ਕਰਦੇ ਆ ਵੀ ਆਮ ਤੌਰ ਤੇ ਜਿਹੜਾ ਆਪਣਾ ਕਹਿੰਦੇ ਵੀ ਘਰ ਪਰਿਵਾਰ ਦਾ ਜਿਹੜਾ ਗੁਜ਼ਾਰਾ ਉਹ ਵਧੀਆ ਚੱਲ ਰਿਹਾ ਤੇ ਬਾਪੂ ਜ਼ਿੰਦਗੀ 'ਚ ਕੋਈ ਦਿਨ ਐਸਾ ਹੋਵੇ ਜਿੱਦ ਤੇ ਤੁਸੀਂ ਬਹੁਤ ਜ਼ਿਆਦੇ ਹੱਸੇ ਹੋਮ ਮੁਸਾਫਿਰ ਬਾਰੀ ਸੀ ਜਾਂਦੇ ਆ ਨਹੀਂ ਫੇਰ ਕੋਈ ਗੱਲ ਐਸੀ ਕੋਈ ਯਾਦ ਥੋੜੀ ਤਾਜੀ ਅਸੀਂ ਲੇਬਰ ਚ ਬੜਾ ਹੱਸੇ ਸੀ ਠੀਕ ਐ ਬਹੁਤ ਕੋਈ ਗੱਲ ਜਿਹੜੀ ਯਾਦਗਾਰੀ ਕੋਈ ਤਾਜੀ ਉਹੋ ਜੀ ਹੋ ਜੇ ਕੋਈ ਓਏ ਹੁਣ ਕੋਈ ਨਹੀਂ ਯਾਦ ਕੋਈ ਚੁਟਕਲਾ ਸੁਣਾ ਦਿਓ ਕੋਈ ਚੁਟਕਲਾ ਨਹੀਂ ਨਹੀਂ ਚੁਟਕਲਾ ਕਿਹੜੀ ਗੱਲ ਜਿਹੜੀ ਹਾਂ ਬਾਪੂ ਜੀ ਜਿਹੜੇ ਕੰਮ ਚ ਕਿੰਨੇ ਸਾਲ ਹੋ ਗਏ ਫਿਰ ਚ ਸਾਨੂੰ 5-7 ਸਾਲ ਹੋ ਗਏ ਠੀਕ ਐ ਜੀ ਬਾਰੇ ਸਾਲ ਹੋ ਗਏ ਕੋਈ ਨਾਲ ਨਹੀਂ ਨਵਾਂ ਨਹੀਂ ਨਾ ਠੀਕ ਹੈ ਜੀ ਜਿਵੇਂ ਨਾ ਬਾਪੂ ਹੁਣ ਜਿਹੜੇ ਰੋਗ ਚੱਲੇ ਨੇ ਉਹਦੇ ਚ ਇੱਕ ਸੈਲਾਂ ਦਾ ਰੋਗ ਚੱਲਿਆ ਕਹਿੰਦੇ ਉਹਦੇ ਵਾਸਤੇ ਬੱਕਰੀ ਦਾ ਦੁੱਧ ਬਾੜਾ ਵਧੀਆ ਮੰਨਿਆ ਜਾਂਦਾ ਹਾਂ ਉਹ ਤੁਰਤ ਪੀਣਾ ਪੈਂਦਾ ਤੁਰਤ ਪੀਣਾ ਪੈਂਦਾ ਉਹ ਮੰਨ ਲਓ ਜਦੋਂ ਕਹਿੰਦਾ ਵੀ ਜਿਵੇਂ ਤੁਰਤ ਨਾਲ ਦੀ ਨਾਲ ਚਵਾ ਕੇ ਤੇ ਉਹ ਕੀ ਕਾਰਨ ਹੈ ਜਿਹੜਾ ਮਨ ਲਓ ਸੈਲਾਂ ਬਾਤੇ ਚੰਗਾ ਮੰਨਿਆ ਜਾਂਦਾ ਇਹ ਜਿੰਦਾ ਵਾਸਤੇ ਚੀਜ਼ ਕੁੱਲ ਖਾਂਦੀ ਆ ਕੁੱਲ ਚੀਜ਼ ਬੱਕਰੀ ਜਿਹੜੀ ਖਾਂਦੀ ਆ ਜਿਵੇਂ ਮੰਨ ਕੇ ਚੱਲ ਪੋ ਵੀ ਜੜੀਆਂ ਬੂਟੀਆਂ ਚ ਹੀ ਆ ਜਾਂਦਾ ਚੀਜ਼ ਉਹ ਹੱਕ ਵੀ ਖਾਂਦੀ ਆ ਹਾਂਜੀ ਮਲਾ ਵੀ ਖਾਂਦੀ ਆ ਹਾਂਜੀ ਧੂੜਾ ਵੀ ਖਾ ਜਾਂਦੀ ਆ ਹਾਂਜੀ ਉਹ ਰਾਪਾ ਬੰਦਾ ਤਤੂਰਾ ਖਾ ਨਹੀਂ ਸਕਦਾ ਕਹਿੰਦੇ ਬਹੁਤ ਨਸ਼ੇ ਵਾਲਾ ਹੁੰਦਾ ਨਾ ਹਾਂ ਹਾਂ ਉਹ ਵੀ ਖਾ ਜਾਂਦੀ ਉਹ ਵੀ ਖਾ ਜਾਂਦੀ ਆ ਤੇ ਇੱਕ ਕਹਿੰਦੇ ਨਾ ਵੀ ਦਵਾਈ ਦਾ ਜਿਹੜਾ ਕੰਮ ਕਰਦਾ ਬੱਕਰੀਆਂ ਦਾ ਜਿਹੜਾ ਦੁੱਧ ਹੁੰਦਾ ਤੇ ਸੈੱਲਾਂ ਵਾਲਿਆਂ ਵਾਸਤੇ ਕੀ ਮੰਨ ਲਓ ਬਹੁਤ ਜ਼ਿਆਦੇ ਰੋਗਾਂ ਵਾਸਤੇ ਇਹ ਤੰਦਰੁਸਤ ਕਰਦਾ ਤੇ ਤੰਨ ਜਿਗਰ ਇਹਨਾਂ ਦੀ ਵੀ ਨੇ ਜਿਹੜੇ ਮੰਨ ਲਓ ਇੰਨੇ ਆ ਨਾ ਵੀ ਮਿਹਨਤ ਮਜ਼ਦੂਰੀ ਇੰਨੀ ਕਾਰੋਬਾਰ ਇਹ ਕਰਦੇ ਨੇ ਤੇ ਅੱਛਾ ਉਧਰ ਗੱਡੀ ਵੀ ਆ ਰਹੀ ਆ ਉਹਨਾਂ ਨੇ ਲੰਘਣਾ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਲੰਘੇ ਜਾਣ ਤੋਂ ਲੰਘੇ ਜਾਣ ਤੇ ਗੱਲਾਂ ਬਾਤਾਂ ਕਰੀਆਂ ਹਾਂ ਹਾਂਜੀ ਕਰ ਲੋ ਗੱਲਾਂ ਬਾਤਾਂ ਬਾਪੂ ਨਾਲ ਕਰੀਆਂ ਸਾਨੂੰ ਘੈਂਟ ਲੱਗੀਆਂ ਬਾਪੂ ਦਰਸ਼ਨ ਦੇ ਨਾਲ ਵੀ ਇੱਕ ਬਾਪੂ ਦੂਸਰੇ ਸੀਗੇ ਨਾਲ ਤੇ ਉਹਨਾਂ ਨਾਲ ਵੀ ਗੱਲਾਂ ਬਾਤਾਂ ਜੇ ਤੁਹਾਨੂੰ ਵਧੀਆ ਲੱਗੀ ਵੀਡੀਓ ਸਾਡੀ ਤੇ ਲਾਇਕ ਕਰਿਓ ਕਮੈਂਟ ਕਰਿਓ ਸ਼ੇਅਰ ਵੀ ਕਰਿਓ ਹਨਾ ਤੇ ਵੀਡੀਓ ਨੂੰ ਕਮੈਂਟ ਕਰਕੇ ਦੱਸਿਓ ਸਾਨੂੰ ਬਾਪੂ ਦੀਆਂ ਗੱਲਾਂ ਕਿਵੇਂ ਲੱਗੀਆਂ ਥੈਂਕ ਯੂ ਸ਼ੁਕਰੀਆ ਮਿਹਰਬਾਨੀ ਜਿਉਂਦੇ ਰਹੋ